ਪਾਣੀ ਰੁੜ ਜਾਏਗਾ ਕੋਣੇ।
ਅੱਛਾ, ਭੈਣ ਛਿਲਦੀ ਪਈ ਹੈ ਤੋਰੀਆਂ ਤੇ ਮੈਂ ਇੱਥੇ ਦਾਬੜੇ ਵਿੱਚ ਹੀ ਪਾਣੀ ਪਾ ਕੇ ਲਿਆਈ ਸੀ। ਕਹਿੰਦੇ ਵੀ ਦਾਬੜੇ ਵਿੱਚ ਹੀ ਪਾਣੀ ਪਾ ਕੇ ਲੈ ਆਇਆ ਤੇ ਮੈਂ ਇੱਦਾਂ ਹੀ ਲੈ ਆਈ ਤੇ ਹੁਣ ਆਪਾਂ
ਸਬਜ਼ੀ ਨਾ ਵਧੀਆ ਧੁੱਪ ਜਾਂਦੀ ਤਾਂ ਕਰਕੇ ਖੁੱਲੇ ਪਾਣੀ ਦੇ ਵਿੱਚ।
ਹਾਂ, ਸਬਜ਼ੀ ਵਧੀਆ ਧੁੱਪ ਜਾਂਦੀ ਆ।
ਉਂਝ ਨਾ ਫਿਰ ਸਬਜ਼ੀ ਸਹੀ ਨਹੀਂ ਧੁੱਪ।
ਤੇ ਨਾਲੇ ਤੁਹਾਨੂੰ ਦਿਖਾਵਾਂ, ਬਾਹਰ ਇੰਨੀ ਜ਼ਿਆਦਾ ਧੁੱਪ ਆ, ਉਧਰ ਦਿਲ ਵੀ ਨਹੀਂ ਕਰਦਾ ਬਾਹਰ ਜਾ ਕੇ ਮੈਂ ਸਬਜ਼ੀ ਧੋ ਕੇ ਲਿਆਵਾਂ ਤੇ ਕਹਿੰਦੇ
ਸਾਡਾ ਸਾਰਾ ਕੰਮ ਵਿਹੜੇ 'ਚ ਹੈ ਨਾ, ਇਸ ਕਰਕੇ ਫਿਰ।
ਹਾਂ, ਵਿਹੜੇ 'ਚ ਜ਼ਿਆਦਾ ਕੰਮ ਹੈ ਇਹਨਾਂ ਦਾ। ਤੇ ਹੁਣ ਮੈਂ ਤੋਰੀਆਂ ਦੀ ਸਬਜ਼ੀ ਛਿੱਲਾਂਗੀ।
ਤੁਹਾਡਾ ਸ਼ਹਿਰਾਂ ਵਾਲਾ ਘਰ ਹੁੰਦਾ ਨਾ, ਤੇ ਸ਼ਹਿਰਾਂ ਵਾਲੇ ਘਰ 'ਚ ਅੰਦਰ ਅੰਦਰ ਹੁੰਦੇ ਆ, ਸਾਡਾ ਘਰ ਤੇ ਵੱਡਾ ਆ, ਫਿਰ ਉੱਥੇ ਬਾਹਰ ਕੰਮ ਕਰਨਾ ਪੈਂਦਾ ਨਾ ਸਾਰਾ।
ਹਾਂ।
ਪਿੰਡਾਂ ਦੇ ਘਰ ਐਵੇਂ ਦੇ ਹੀ ਹੁੰਦੇ ਆ। ਸ਼ਹਿਰਾਂ ਦੇ ਔਰ ਪਿੰਡਾਂ ਦੇ ਘਰਾਂ 'ਚ ਨਾ ਫਰਕ ਹੁੰਦਾ। ਸਾਡਾ ਜ਼ਿਮੀਂਦਾਰਾ ਘਰ ਜਿਵੇਂ ਹੁੰਦਾ, ਉਵੇਂ ਦਾ ਘਰ ਹੈ ਸਾਡਾ।
ਹਾਂ, ਬਹੁਤ ਜ਼ਿਆਦਾ ਫਰਕ ਹੈ,
ਬਹੁਤ, ਹਾਂ, ਬਹੁਤ ਫਰਕ।
ਬਹੁਤ ਫਰਕ ਹੈ, ਬਹੁਤ। ਇੱਧਰ ਆ ਛਿੱਲੀ ਜਾਂਦੇ, ਮੈਂ ਇੱਧਰ ਕੱਟੀ ਜਾਂਦੀ ਧੋ ਧੋ ਕੇ, ਹਨਾ।
ਹਾਂ, ਮਾਸੀ ਛਿੱਲ ਰਹੇ
ਹਾਂ,
ਤੇ ਧੋ ਗਰਮੀਆਂ ਦੀ ਸਬਜ਼ੀ ਨਾ, ਤੋਰੀਆਂ ਦੀ ਸਬਜ਼ੀ ਹਾਏ।
ਨੇ।
ਅੱਜ ਨਾ ਸਾਰੇ ਵੈਸੇ ਮਿੱਸੀ ਰੋਟੀ ਦੇ, ਇਹਦੇ ਮਾਸੜ ਜੀ ਮਿੱਸੀ ਰੋਟੀ ਦੇ ਕਹਿੰਦੇ ਸੀ, ਫਿਰ ਮੈਂ ਕਿਹਾ ਮਿੱਸੀ ਰੋਟੀ ਖਾ ਲਈ ਨਾ, ਫਿਰ ਬੱਚਿਆਂ ਨੇ ਰੋਟੀ ਦੁਪਹਿਰ ਨੂੰ ਫਿਰ ਕਹਿਣਾ ਰੋਟੀ, ਫਿਰ ਹੁਣ ਇਕੱਠੀ ਸਬਜ਼ੀ ਬਣਾ ਲਾਂਗੇ ਤੇ ਰੋਟੀ ਖਾ ਲੈਣਗੇ ਸਾਰੀ।
ਇੱਧਰ ਹੀ।
ਤੋਰੀਆਂ ਤੇ ਮੈਂ ਇਹਨੂੰ ਪਹਿਲਾਂ ਵੀ ਕਹਿ ਰਹੀ ਸੀ ਕਿਉਂਕਿ ਇੱਥੇ ਨਾ ਬੜੀ ਫਰੈਸ਼ ਤੋਰੀਆਂ ਦੀ ਸਬਜ਼ੀ ਆਉਂਦੀ ਹੈ, ਹਨਾ।
ਅੱਜ ਹਨੀ ਨੇ ਮੰਗਵਾਈ ਆ ਤੋਰੀਆਂ।
ਹਾਂ, ਹਨੀ ਕਹਿੰਦੇ ਤੋਰੀਆਂ ਬਣਾਓ।
ਹਨੀ ਕਹਿੰਦੀ
ਤੇ ਵੈਸੇ ਵੀ ਗਰਮੀ 'ਚ ਤੇ ਨਾ ਵੀ ਮਤਲਬ ਕੁਝ ਹੋਰ ਕੜੀ ਵਗੈਰਾ ਇਦਾਂ ਦੀ ਕੁਝ ਖਾਣ ਨੂੰ ਮੇਰਾ ਤਾਂ ਦਿਲ ਹੀ ਨਹੀਂ ਕਰਦਾ।
ਹੈਵੀ ਹੋ ਜਾਂਦਾ ਨਾ, ਹਲਕਾ ਖਾਣਾ ਖਾਓ ਤੇ ਸਹੀ ਲੱਗਦਾ। ਸਾਡੇ ਤੋਰੀਆਂ ਤਾਂ ਹਰ ਇੱਕ ਸਬਜ਼ੀ ਤਾਜ਼ੀ ਆਉਂਦੀ ਹੈ, ਲੌਕੀਆਂ ਵੀ ਫਰੈਸ਼ ਹੁੰਦੀਆਂ, ਮਤਲਬ ਸਾਰੀਆਂ ਤੇ ਇੱਥੋਂ ਹੀ ਤੇ ਹੁੰਦੀ ਆ ਨਾ, ਇੱਥੇ ਹੀ ਉੱਗਦੀਆਂ ਨੇ, ਇੱਥੇ ਹੀ ਫਿਰ ਉਹ ਕਰ ਦਿੰਦੇ ਸੇਲ।
ਹਮ।
ਸ਼ਹਿਰਾਂ 'ਚ ਤੇ ਸਾਡੇ ਪਿੰਡਾਂ 'ਚੋਂ ਜਾਂਦੀਆਂ ਨੇ ਚੀਜ਼ਾਂ, ਜਾਂਦੇ ਜਾਂਦੀਆਂ ਵਿਚਾਰੀਆਂ ਬਈਆਂ ਹੋ ਜਾਂਦੀਆਂ ਨੇ।
ਤੁਹਾਡਾ ਮਤਲਬ ਅਸੀਂ ਬਈਆਂ ਸਬਜ਼ੀਆਂ ਖਾਂਦੇ ਆ?
ਹੂੰ, ਤੁਸੀਂ ਬਈਆਂ ਸਬਜ਼ੀਆਂ ਖਾਂਦੇ ਹੋ।
ਨਹੀਂ, ਮੈਂ ਵੀ ਬਿਹਾਰੀ ਮੰਡੀ ਜਾਂਦੀ ਹੁੰਦੀ ਹਾਂ, ਉੱਥੋਂ ਫਰੈਸ਼ ਸਬਜ਼ੀ ਲੈ ਕੇ ਆਉਂਦੀ ਹਾਂ। ਪਰ ਇਹ ਗੱਲ ਇਹ ਹੈ ਕਿ ਮੈਂ ਹਫਤੇ ਦੀ ਸਬਜ਼ੀ ਇਕੱਠੀ ਲੈ ਆਉਂਦੀ ਹਾਂ।
ਹੂੰ। ਹਾਂ, ਫਿਰ ਫਰਕ ਉਹੀ ਹੈ ਨਾ, ਹੁਣ ਜਿਵੇਂ ਆਪਾਂ ਫਰੈਸ਼ ਲੈ ਆਂਦੀ ਆ ਹਨਾ, ਤੁਹਾਡੇ ਉੱਥੇ ਫਿਰ ਤੁਸੀਂ ਹਫਤੇ ਹਫਤੇ ਦੀ ਲਿਆ ਕੇ ਰੱਖ ਲੈਂਦੇ ਹੋ ਸਬਜ਼ੀ।
ਹੂੰ। ਹੂੰ।
ਆਲੂ ਵੀ ਮੈਂ ਕਿਹਾ ਪਾ ਲੈਂਦੇ ਆ, ਆਲੂ ਵੈਸੇ ਅਸੀਂ ਪਾਉਂਦੇ ਹੀ ਨਹੀਂ ਹੁੰਦੇ, ਪਿਆਜ਼ਾਂ ਵਾਲੀ ਸਬਜ਼ੀ ਖਾਂਦੇ ਆ। ਬੱਚੇ ਆ ਨਾ, ਬੱਚੇ ਆਲੂ ਬਹੁਤ ਪਸੰਦ ਕਰਦੇ ਆ। ਇਹਦੇ ਵਿੱਚ ਅਸੀਂ ਪਿਆਜ਼ ਪਾਉਂਦੇ ਹੁੰਦੇ, ਸਿਰਫ ਇਹ ਪਿਆਜ਼ਾਂ ਪਿਆਜ਼ ਔਰ ਟਮਾਟਰ ਵਾਲੀ ਵਧੀਆ ਲੱਗਦੀ ਹੈ ਸਬਜ਼ੀ। ਲਸਣ ਛਿਲਦੀ ਪਈ ਸੀਗੀ ਆਹ ਮੈਡਮ ਜਦੋਂ ਦੀ ਆਈ ਹੈ, ਸਾਨੂੰ ਲਸਣ ਯੂਜ਼ ਕਰਨਾ ਪੈਂਦਾ। ਅਸੀਂ ਲਸਣ ਤੇ ਅਦਰਕ ਨਾ ਘੱਟ ਵਰਤਦੇ ਪਏ ਆ, ਕਿਉਂਕਿ ਨਾ ਇਹਦੇ ਤੇਜੂ ਦੇ ਪਾਪਾ ਨਾ ਬਿਮਾਰ ਹੋ ਗਏ ਸੀ, ਡਾਕਟਰ ਨੇ ਮਨਾ ਕੀਤਾ ਸੀਗਾ, ਤੇ ਵੀਹ ਪੱਚੀ ਦਿਨ ਤੋਂ ਅਸੀਂ ਨਾ ਨਹੀਂ ਯੂਜ਼ ਕਰਦੇ ਪਏ। ਸਿੰਪਲ ਟਮਾਟਰ ਔਰ ਪਿਆਜ਼ ਦਾ ਤੜਕਾ ਲਗਾਉਂਦੇ ਆ। ਹਾਂ, ਜਦੋਂ ਤਰੀ ਵਾਲੀ ਬਣਾਉਂਦੇ ਆ ਨਾ, ਉਹਦੇ ਵਿੱਚ ਫਿਰ ਅਸੀਂ ਪਾ ਲੈਂਦੇ ਹੁੰਦੇ ਹਾਂ। ਅਸੀਂ ਕਿਤੇ ਗਏ ਹੋਏ ਸੀ ਤੇ ਇਹਨੇ ਪਾਊਚ ਮੰਗਾ ਕੇ ਰਾਜਮਾ ਬਣਾਏ ਸੀ ਤੇ ਉਹਦੇ ਵਿੱਚ ਪਾਇਆ ਸੀ ਇਹ ਲਸਣ ਅਦਰਕ ਦਾ ਪੇਸਟ। ਫਿਰ ਮੈਂ ਕਿਹਾ ਚਲੋ ਮੈਂ ਮੰਗਵਾ ਲੈਂਦੀ ਹਾਂ ਨਾ, ਇਹ ਖਾਂਦੇ ਆ ਤੇ ਫਿਰ ਐਵੇਂ ਚੰਗਾ ਨਹੀਂ ਲੱਗਦਾ ਹੈਗਾ, ਇਸ ਕਰਕੇ ਫਿਰ ਮੈਂ ਨਾ ਮੰਗ ਤੁਸੀਂ ਸਾਰਿਆਂ ਨੇ ਕਹਿਣਾ ਇਹਦੇ ਵਿੱਚ ਇੰਨੇ ਵੱਡੇ ਉਹਦੇ ਵਿੱਚ ਧੋਂਦੇ ਪਏ ਆ ਸਬਜ਼ੀ, ਪਰ ਸਾਨੂੰ ਨਾ ਆਦਤ ਆ ਨਾ, ਆਪਾਂ ਨੂੰ ਥੋੜੇ ਜਿਹੇ ਪਾਣੀ 'ਚ ਨਾ ਕੰਮ ਕਰਨਾ ਅੱਛਾ ਨਹੀਂ ਲੱਗਦਾ ਹੈਗਾ।
ਨਹੀਂ। ਨਹੀਂ, ਤੇਰੇ ਵਿੱਚ ਕੀ ਹੈ, ਬਾਰ-ਬਾਰ ਬਾਹਰ ਜਾਣਾ ਪੈਂਦਾ, ਧੁੱਪ 'ਚ ਜਾਣਾ ਪੈਂਦਾ। ਇਹ ਨਾ ਉਹ ਕੀ ਨਾਮ, ਮੈਨੂੰ ਲੱਗਿਆ ਦੁਪਹਿਰ ਦੀ ਰੋਟੀ ਦਾ, ਤੇ ਮੈਂ ਦੁਪਹਿਰੇ ਤੁਹਾਡੀ ਸ਼ਿਮਲਾ ਮਿਰਚ ਬਣਾ ਕੇ ਰੱਖ ਦਿੱਤੀ ਹੋਈ ਸੀਗੀ, ਤੇ ਉਹ ਰਾਤ ਤੁਸੀਂ ਰਾਤ ਦਾ ਕਹਿੰਦੇ ਸੀ, ਰਾਤ ਹੀ ਫਿਰ ਉਹ
ਹਮ। ਨਹੀਂ, ਅਸੀਂ ਲੇਟ ਹੀ ਹੋ ਗਏ ਨਾ ਫਿਰ, ਸੱਤ ਸਾਢੇ ਸੱਤ ਤੇ ਹੋ ਗਏ ਸੀਗੇ, ਫਿਰ ਉਹ ਰਾਤ ਦੀ ਰੋਟੀ ਦਾ ਟਾਈਮ ਹੋ ਗਿਆ ਸੀਗਾ।
ਫਿਰ ਫਿਰ ਤੁਹਾਨੂੰ ਮਾਂਹ ਛੋਲਿਆਂ ਦੀ ਦਾਲ ਬਣਾਈ ਦੀ ਸੀ।
ਰਾਤ, ਹਾਂ। ਹਮ, ਫਿਰ ਅਸੀਂ ਰਾਤ ਨੂੰ ਬਣਾਏ ਮਾਂਹ ਛੋਲਿਆਂ ਦੀ ਦਾਲ ਔਰ ਚਾਵਲ।
ਬਹੁਤ ਟੇਸਟੀ ਬਣੇ ਸੀਗੇ ਮਾਂਹ ਛੋਲਿਆਂ ਦੀ ਦਾਲ ਤੇ ਚਾਵਲ ਬਣੇ ਸੀ ਬਹੁਤ ਜ਼ਿਆਦਾ ਟੇਸਟੀ।
ਅਸੀਂ ਨਾ ਬਣਾਉਂਦੇ ਨਹੀਂ ਮਾਂਹ ਛੋਲਿਆਂ ਦੀ ਦਾਲ, ਬਹੁਤ ਘੱਟ ਖਾਂਦੇ, ਪਰ ਰਾਤ ਬਣਾਈ ਸੀ। ਕੀ ਸੀ? ਮਾਂਹ ਛੋਲਿਆਂ ਦੀ, ਮਾਂਹ ਛੋਲੇ ਔਰ ਰਾਜਮਾ, ਹਨਾ।
ਰਾਜਮਾ, ਥੋੜੇ ਜਿਹੇ ਰਾਜਮਾ ਪਾਏ ਸੀਗੇ।
ਥੋੜੇ ਜਿਹੇ। ਉਹਨੂੰ ਮਾਂਹ ਮੋੜ ਦੀ ਦਾਲ ਵੀ ਬੋਲ ਦਿੰਦੇ ਆ। ਵਧੀਆ ਬਣੀ ਸੀ, ਬਹੁਤ ਟੇਸਟੀ।
ਬਹੁਤ ਟੇਸਟੀ ਬਣੀ ਸੀ। ਜੀਜਾ ਜੀ ਕਹਿੰਦੇ ਸੀ ਬਹੁਤ ਟੇਸਟੀ, ਉਹਨਾਂ ਨੇ ਸੋਚਿਆ ਮੈਂ ਬਣਾਈ ਆ, ਕਿਉਂਕਿ ਮੈਂ ਰਸੋਈ 'ਚ ਵੜੀ ਹੋਈ ਸੀ।
ਹੂੰ।
ਕਹਿੰਦੇ ਤੋਸ਼ੀ ਵਧੀਆ ਜੀ ਦਾਲ ਬਣਾਈ, ਦਾਲ ਮੱਖਣੀ ਦੀ ਤਰ੍ਹਾਂ ਬਣਾਈ। ਮੈਂ ਕਿਹਾ ਠੀਕ ਹੈ, ਤੇ ਬਣਾਈ ਇਹਨਾਂ ਨੇ ਸੀ।
ਅੱਛਾ, ਉਹਨਾਂ ਨੂੰ ਨਹੀਂ ਸੀ ਪਤਾ।
ਨਹੀਂ, ਮੈਂ ਦੱਸਤਾ ਸੀ, ਮੈਂ ਕਿਹਾ ਜੀਜਾ ਜੀ ਮੈਂ ਨਹੀਂ ਬਣਾਈ, ਮਮਤਾ ਦੀਦੀ ਨੇ ਬਣਾਈ ਹੈ।
ਅੱਛਾ।
ਹਾਂ, ਤੇ ਕਹਿੰਦੇ ਅੱਛਾ, ਕਹਿੰਦੇ ਅੱਛਾ ਕਿ ਅੱਛਾ।
ਹਾਂ, ਫਿਰ ਉਹਨਾਂ ਨੂੰ ਇਹ ਲੱਗਿਆ ਹੋਣਾ ਨਾ ਕਿ ਤੂੰ ਬਣਾਈ। ਅੱਛਾ। ਹੁਣ ਅਸੀਂ ਫਟਾਫਟ ਨਾ ਕੱਟ ਕੇ ਬਣਾ ਲਈਏ, ਬੱਚਿਆਂ ਨੂੰ ਭੁੱਖ ਵੀ ਲੱਗ ਗਈ। ਨਾਸ਼ਤਾ ਇਹਨਾਂ ਨੇ ਬਿਸਕਿਟ ਔਰ ਨਮਕੀਨ ਖਾਧੀ ਹੈ ਨਾ, ਉਹੀ ਖਾਧੀ। ਹੁਣ ਫਟਾਫਟ ਬਣਾ ਲੈਂਦੇ ਆ। ਵੈਸੇ ਸ਼ਿਮਲਾ ਮਿਰਚ ਬੜੀ ਟੇਸਟੀ ਬਣੀ ਹੋਈ ਸੀ, ਮੈਂ ਖਾਧੀ ਸੀਗੀ ਆ ਕੇ, ਭੁੱਖ ਬੜੀ ਤੇਜ਼ ਲੱਗੀ ਹੋਈ ਸੀ ਮੈਨੂੰ, ਫਿਰ ਮੈਂ ਦੋ ਰੋਟੀਆਂ ਖਾਧੀਆਂ ਉੱਥੇ ਰਸੋਈ 'ਚ।
ਹਾਏ, ਵੱਡੇ ਵਿਹੜੇ 'ਚ ਕੰਮ ਕਰਨਾ ਇੰਨਾ ਜ਼ਿਆਦਾ ਮੁਸ਼ਕਿਲ ਆ ਨਾ, ਬਹੁਤ ਜ਼ਿਆਦਾ।
ਤੈਨੂੰ ਮੁਸ਼ਕਿਲ ਹੁੰਦਾ ਨਾ?
ਮੈਨੂੰ ਤਾਂ ਇੰਨਾ ਮੁਸ਼ਕਿਲ ਲੱਗਿਆ ਨਾ ਇਹਨਾਂ ਦੇ ਵਿਹੜੇ 'ਚ ਕੰਮ ਕਰਨਾ, ਘਰ 'ਚ ਕੰਮ ਕਰਨਾ, ਝਾੜੂ ਇਹ ਵ- ਸਗੋਂ ਆਪਾਂ ਨਾ
ਕਿਉਂਕਿ ਮੈਂ ਮੈਨੂੰ ਉੱਥੇ ਜਾ ਕੇ ਤਾਂ ਮੈਨੂੰ ਉੱਥੇ ਜਾ ਕੇ ਲੱਗਦਾ ਕਿ ਘੱਟ ਘੱਟ ਜਗ੍ਹਾ ਲੱਗਦੀ ਆ।
ਆਪਾਂ ਗਿੱਝੇ ਹੋਏ ਆ ਨੇੜੇ ਨੇੜੇ, ਅਹ, ਵੀ ਜਿਵੇਂ ਰਸੋਈ 'ਚ ਹੀ ਸਾਰਾ ਕੰਮ ਕਰਨਾ, ਛੋਟਾ ਘਰ ਹੈ, ਉਹਦੇ 'ਚ ਗਿੱਝੇ ਹੋਏ ਆ ਆਪਾਂ।
ਹਾਂ, ਤੇ ਮੈਨੂੰ ਨਾ ਇਹਨਾਂ ਦੇ ਘਰ ਇੰਜ ਲੱਗਦਾ ਕਿ ਅਸੀਂ ਇੱਕ ਦੂਸਰੇ 'ਚ ਵੱਜਨੇ ਆ।
ਕਿ ਕਿ ਛੋਟੀ ਜਿਹੀ ਤੇਰੀ ਰਸੋਈ ਆ।
ਹਾਂ, ਮੈਂ ਕਿਹਾ ਛੋਟੀ ਜਿਹੀ ਸਾਡੀ ਤੇ ਨਾ ਕਮਰੇ ਜਿੱਡੀ ਬਹੁਤ ਵੱਡੀ ਰਸੋਈ ਆ, ਤੇ ਮੈਨੂੰ ਨਾ ਉੱਥੇ ਬੜਾ ਮੁਸ਼ਕਿਲ ਜਿਹਾ ਹੁੰਦਾ ਇਹਨਾਂ ਦੇ ਘਰ ਕੰਮ ਕਰਨਾ। ਵੈਸੇ ਮੈਂ ਕਦੀ ਕੀਤਾ ਨਹੀਂ, ਪਰ ਜਿੱਦਾਂ ਜਾਂਦੀ ਆ ਨਾ ਕਈ ਵਾਰ ਤੇ ਮਾੜਾ ਮੋਟਾ ਚਲੋ ਰਸੋਈ 'ਚ ਵੜੀਦਾ ਹਨਾ। ਤੇ ਮੈਨੂੰ ਲੈਣ ਗਈ ਸੀ ਨਾ, ਤੇ ਉੱਥੇ ਪਾਣੀ ਦੇ ਇਹਦੀ ਫਰੈਂਡ ਇੱਕ ਪਾਣੀ ਦੀਆਂ ਬੋਤਲਾਂ ਭਰਨੀਆਂ ਸੀ, ਤੇ ਮੈਨੂੰ ਬੜਾ ਉਹ ਹੁੰਦਾ, ਘੱਟ ਘੱਟ ਜਿਹੀ ਥਾਂ ਲੱਗਦੀ ਉੱਥੇ।
ਮੈਂ ਆਹ ਵਾਲੇ ਘਰ 'ਚ ਪਤਾ ਕੁਵਾਰੇ ਹੁੰਦੇ ਤੋਂ ਹੀ ਆਂਦੀ ਆ, ਪੰਦਰਾਂ ਸੋਲਾਂ ਸਾਲ ਦੀ ਸੀ ਜਦੋਂ ਤੋਂ ਮੈਂ ਇੱਥੇ ਆਨੀ ਆ।
ਹਾਂ,
ਮਤਲਬ ਮੈਨੂੰ ਭੇਤ ਤੇ ਹੈ ਇਹਨਾਂ ਦੇ ਘਰ ਦਾ, ਪਰ ਫਿਰ ਵੀ ਭੈਣ ਨਾ ਘਰ ਹੋਵੇ ਤੇ ਵੀ ਉਹ ਗੱਲ ਨਹੀਂ ਬਣਦੀ ਹੈਗੀ, ਮੇਰਾ ਦਿਲ ਹੀ ਨਹੀਂ ਲੱਗਦਾ ਪਿਆ ਸੀਗਾ।
ਉਦੋਂ ਵੀ ਇਹ ਨਾ ਇਹਨੇ ਝਾੜੂ ਲਗਾਉਣਾ, ਇਹਦੇ ਹੱਥਾਂ 'ਚ ਨਾ ਛਾਲੇ ਹੋ ਜਾਂਦੇ ਸੀ।
ਇਹਨੇ ਇਹਨੇ
ਕਹਿੰਦੀ ਸੀ ਤੇਰਾ ਘਰ ਬੜਾ ਵੱਡਾ, ਮੇਰੇ ਤੋਂ ਨਹੀਂ ਕੰਮ ਹੁੰਦਾ ਹੈਗਾ।
ਇਹਨੇ ਕਹਿਣਾ ਝਾੜੂ ਲਾ ਦੇ, ਤੇ ਮੈਂ ਝਾੜੂ ਲਾਉਣਾ, ਮੇਰੇ ਕੋਲ ਲੱਗਣਾ ਹੀ ਨਹੀਂ। ਮੈਂ ਕਿਹਾ ਹਾਏ ਏਡਾ ਵੱਡਾ ਵਿਹੜਾ ਤੇਰਾ, ਮੈਂ ਨੀ ਲਾਉਂਦੀ ਝਾੜੂ।
ਹੁਣ ਸਾਡੀ ਸਬਜ਼ੀ ਹੋ ਗਈ ਆ ਕੱਟ, ਆ ਮੈਂ ਮਸਾਲਾ ਤਿਆਰ ਕਰ ਲਿਆ, ਉਧਰ ਉਹਨੇ ਸਬਜ਼ੀ ਚੀਰ ਲਈ ਆ। ਹੁਣ ਇਹਨੂੰ ਫਟਾਫਟ ਤੜਕਾ ਲਗਾ ਕੇ ਇਹਨੂੰ ਕਵਾਂਗੇ ਆਟਾ ਗੁੰਨੇਗੀ, ਫਿਰ ਮੈਂ ਫੁਲਕੇ ਲਾ ਕੇ ਸਭ ਨੂੰ ਖਵਾ ਦਾਂਗੇ, ਫਿਰ ਬੱਚੇ ਨਵਾਵਾਂਗੇ।
ਮੈਂ ਆਟਾ ਗੁੰਨ ਦਾਂਗੀ। ਚਲੋ ਠੀਕ। ਬਾਹਰ ਦਾ ਮੌਸਮ ਦੇਖੋ, ਇੰਨੀ ਜ਼ਿਆਦਾ ਧੁੱਪ ਆ ਨਾ, ਬਹੁਤ ਜ਼ਿਆਦਾ। ਭੈਣ ਨੇ ਸਵੇਰੇ ਸਵੇਰੇ ਉੱਠ ਕੇ ਕੱਪੜੇ ਵੀ ਧੋ ਦਿੱਤੇ ਸੀਗੇ। ਉਹ ਦੇਖੋ ਸਾਹਮਣੇ ਮੰਦਿਰ ਨਜ਼ਰ ਆਉਂਦਾ ਹਨਾ, ਤੇ ਉਹ ਦੇਖੋ ਵਾਈਟ ਟੈਂਕੀ ਆ ਨਾ ਜਿਹੜੀ ਹਨਾ, ਉਹਦੇ ਪਿੱਛੇ ਉਹ ਪਿੱਪਲ ਨਜ਼ਰ ਆਉਂਦਾ। ਘਰ ਦੇ ਬਿਲਕੁਲ ਸਾਹਮਣੇ ਪਿੱਪਲ ਆ ਇਹਨਾਂ ਦੇ।
ਤੇ ਆਹ ਇੱਥੋਂ ਲੈ ਕੇ ਉਹ ਉੱਥੋਂ ਤੱਕ ਆਹ ਜਿਹੜਾ ਦਰਵਾਜ਼ਾ ਦਿਖਾਉਂਦੇ ਆ ਨਾ, ਆ ਇੱਧਰ ਇਹਦੀ ਭੂਆ ਸੱਸ ਦਾ ਘਰ ਹੈ, ਠੀਕ ਆ। ਤੇ ਇੱਧਰ ਜਿਹੜਾ ਦਰਵਾਜ਼ਾ ਵਿਖਾਉਂਦਾ ਨਾ, ਇੱਧਰ ਇਹਦੀ ਚਾਚੀ ਸੱਸ ਦਾ ਘਰ ਆ। ਤੇ ਆਹ ਜਿਹੜਾ ਨਾ ਵਿਚਕਾਰ ਘਰ ਮੇਰੀ ਭੈਣ ਦਾ ਘਰ ਹੈ। ਤੇ ਇੱਧਰ ਨੂੰ ਇਹਨਾਂ ਦੇ ਰੂਮ ਹੈ ਇੱਧਰ। ਤੇ ਹਨਾ, ਤੇ ਆਹ ਜਿਹੜੇ ਘਰ ਸੀ ਨਾ, ਇਹਦੀ ਤਿਆਰੀ ਕਰਨੀ ਰਹਿ ਗਈ, ਹੁਣ ਕਰਦੇ ਹੀ ਨਹੀਂ ਪਏ ਤਿਆਰੀ, ਪਤਾ ਨਹੀਂ ਕਿਉਂ ਨਹੀਂ ਕਰਨ ਦੇ। ਤੇ ਇਹ ਹਲੇ ਇਹਨਾਂ ਨੇ ਇੱਦਾਂ ਹੀ ਖਾਲੀ ਛੱਡਿਆ ਆ, ਖਲਾਰਾ ਖਲੂਰਾ ਇੱਦਾਂ ਹੀ ਪਿਆ ਰਹਿੰਦਾ ਇੱਥੇ ਹੁਣ। ਆਹ ਹਨੇਰੀ ਨੇ ਖਲਾਰਾ ਪਾਇਆ, ਜਿੱਦਣ ਮੈਂ ਆਈ ਸੀ ਨਾ ਵੀ ਸਾਫ਼ ਪਏ ਸੀਗੇ, ਹਨੇਰੀ ਆਈ ਤੇ ਇੱਦਾਂ ਹੀ ਖਲਾਰਾ ਜਿਹਾ ਪਾ ਕੇ ਚਲੀ ਗਈ। ਇਹਦੀ ਹਲੇ ਤਿਆਰੀ ਨਹੀਂ ਕੀਤੀ ਹੋਈ ਇਹਨਾਂ ਨੇ ਕੋਈ। ਇਹ ਨਾ ਵੀ ਇੱਕ ਛਿੱਲਣ ਦੀ ਕੋੜਾ ਇੱਕ ਖੀਰਾ ਨਹੀਂ ਨਿਕਲਿਆ,
ਨਾ ਕੋਈ ਨਹੀਂ, ਕਿਉਂਕਿ ਤਾਜ਼ੇ ਹੁੰਦੇ ਨੇ ਨਾ, ਤੁਸੀਂ ਫਿਰ ਕੋੜੇ ਕੋਈ ਨਹੀਂ ਨਿਕਲਦੇ।
ਕੋੜੇ ਕੋਈ ਨਹੀਂ ਨਿਕਲਿਆ।
ਆ ਤੂੰ ਨਾ Salad ਚੀਰ ਕੇ ਨਾ ਬਾਹਰੋਂ ਕੱਪੜੇ ਲਾ ਲਈ, ਰੰਗ ਫੇਟ ਹੋ ਜਾਂਦੇ ਆ ਸਾਰਿਆਂ ਦੇ।
ਹਾਂ, ਮੈਂ ਨਾਲੇ ਮੈਂ ਆਪਣੀ ਪੈਕਿੰਗ ਕਰਨੀ ਆ ਅੱਜ।
ਹਾਂ, ਕਰ ਲਈ ਸ਼ਾਮ ਜਿਹੇ ਨੂੰ ਕਰ ਲਈ ਨਾ।
ਮੇਰੀ ਥ੍ਰੈਡਿੰਗ
ਕਰ ਦਾਂਗੇ, ਥਰੈਡਿੰਗ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ।
ਥ੍ਰੈਡਿੰਗ ਕਰਦੀ ਮੈਂ।
ਇੱਕ ਵਾਰੀ ਰੋਟੀ ਖਵਾ ਲਈਏ ਬੱਚਿਆਂ ਨੂੰ, ਫਿਰ ਨਵਾ ਕੇ ਅੰਦਰ ਬਾਹਰ ਪਾ ਕੇ ਫਿਰ ਬਾਅਦ ਚ ਕਰਾਂਗੇ।
ਹਾਂ, ਮੈਂ ਆਪ ਕਿੰਨੇ ਤਿੰਨ ਚਾਰ ਮਹੀਨੇ ਹੋ ਗਏ ਥ੍ਰੈਡਿੰਗ ਵੀ ਨਹੀਂ ਕਰਵਾਈ।
ਕਰ ਦਾਂਗੇ।
ਉਹ ਐਡਾ ਵੱਡਾ ਖੀਰਾ ਸੀ, ਆ ਛੋਟਾ ਜਿਹਾ ਖੀਰਾ, ਆ ਬੋਨਾ ਖੀਰਾ ਬੋਨਾ। ਇਹ ਮੱਤੂ ਖਾਏਗਾ, ਮੇਰਾ ਮੱਤੂ ਖਾਏਗਾ। ਇਹਦੇ
ਤਾਜ਼ੇ ਹੁੰਦੇ ਆ, ਨੀਰੇ ਕੋੜੇ ਕੋ ਬਿਲਕੁਲ ਨਹੀਂ ਹੁੰਦੇ।
ਅੱਛਾ, ਇਹਦੇ ਨਾਲ ਹੀ ਘੀਆ ਕੱਟਿਆ ਵਧੀਆ ਛਿੱਲਿਆ ਜਾਂਦਾ ਇਹਦੇ ਨਾਲ ਹੀ ਆ ਹਨਾ।
ਮੈਂ ਤੇ ਇਹਦੇ ਨਾਲ ਕਰਨੀ, ਛੇਤੀ ਨਿਬੜ ਜਾਂਦਾ।
ਸਗੋਂ ਮੇਰਾ ਹੈ ਨਹੀਂ, ਉਹ ਨਾ ਟੁੱਟ ਗਿਆ ਸੀਗਾ।
ਤੂੰ ਆ ਲੈ ਜੀ, ਮੈਂ ਨਵਾਂ ਲੈ ਆਵਾਂਗੀ।
ਨਹੀਂ, ਕੋਈ ਗੱਲ ਨਹੀਂ।
ਲੈ ਜੀ, ਕੋਈ ਗੱਲ ਨਹੀਂ, ਲੈ ਆਵਾਂਗੀ ਮੈਂ ਤੇ।
ਨਹੀਂ, ਮੰਮੀ ਨੂੰ ਕਵਾਂਗੀ ਲੈ ਕੇ ਦੇਗੀ।
ਲੈ, ਮੰਮੀ ਨੇ ਵੀ ਤੇ ਲੈ ਕੇ।
ਦੋ ਚਾਰ ਚੀਜ਼ਾਂ ਲੈਣੀਆਂ ਮੈਂ।
ਕੀ ਕੀ?
ਹੂੰ ਇਦਾਂ ਦੀ ਲਵਾਂਗੀ।
ਕੀ ਕੀ?
ਇੱਕ ਹੋਰ ਚੀਜ਼, ਇੱਕ ਉਹ ਜਿਹੜਾ ਹੱਥ ਨਾਲ ਮਸ਼ੀਨ ਜਿਹੀ ਹੁੰਦੀ ਏਦਾਂ ਦਾ ਗ੍ਰਾਈਂਡਰ ਹੈ ਮੇਰੇ ਕੋਲ, ਹੈਂਡ ਗ੍ਰਾਈਂਡਰ, ਉਹ ਨਹੀਂ, ਤੇ ਆ ਵੀ ਜ਼ਰੂਰੀ ਹੈ ਜਿਹੜੀ ਏਦਾਂ ਦਾ ਮਸ਼ੀਨ ਚਿੱਲੀ ਕਟਰ, ਉਹ ਲੈ ਕੇ
ਹਾਂ, ਮਸ਼ੀਨ ਤੇ। ਹਾਂ, ਮੈਂ ਸਮਝ ਗਈ ਆ। ਹੂੰ ਹੂੰ ਉਹ ਨਾ ਲਈ ਰੱਸੀ ਜਿਹੇ ਵਾਲਾ ਬੜਾ ਭੈੜਾ ਹੁੰਦਾ ਉਹ।
ਰੱਸੀ ਵਾਲਾ ਤੇ ਮੈਨੂੰ ਡਰ ਹੀ ਲੱਗਦਾ ਕਿ ਛੁੱਟ ਜਾਵੇ ਤੇ ਸਾਰਾ ਮਸਾਲਾ ਹੀ ਸੁੱਟ ਦਵਾਂ।
ਹੂੰ, ਨਹੀਂ, ਉਹ ਲੈ ਚਿੱਲੀ ਕੱਟ ਸੌ ਕੁ ਰੁਪਏ ਦਾ ਹੁੰਦਾ ਤੋਸ਼ੀ, ਉਹ ਸੌ ਡੇਢ ਸੌ ਦਾ ਵਧੀਆ ਵਾਲਾ ਆ ਜਾਂਦਾ ਵਧੀਆ।
ਹੂੰ ਉਹ ਲੈ ਕੇ ਹੂੰ ਨਾ ਧਨੀਆ ਨਿਕਲਿਆ ਰੁਕੋ, ਸਾਫ਼ ਕਰਦਾ।
ਹੂੰ।
ਲਓ ਜੀ, ਹੁਣ ਆਪਾਂ ਕੱਟੀਏ ਖੀਰੇ। ਹਾਏ, ਆ ਮੰਜੀ ਤੇ ਬੈਠਾ ਨਹੀਂ ਜਾਂਦਾ, ਮੰਜੀ ਚੁੱਭਦੀ ਆ ਇੱਥੇ ਗਿੱਟਿਆਂ ਤੇ। ਆਦਤ ਨਹੀਂ ਆ ਨਾ ਮੰਜੀ ਤੇ, ਸਾਡੇ ਤੇ ਉੱਥੇ ਮੰਜੀ ਹੈ ਹੀ ਨਹੀਂ। ਮੇਰੇ ਤੇ ਗਿੱਟਿਆਂ ਤੇ ਚੁੱਭਦੀ ਮੰਜੀ। ਮੰਮੀ ਘਰ ਉੱਥੇ ਲੁਧਿਆਣੇ ਜਾਈਏ ਤੇ ਉੱਥੇ ਨਵਾਰ ਵਾਲੀ ਜਿਹੜੀ ਹੁੰਦੀ ਹੈ ਨਾ ਮੰਜੀ, ਉਹ ਘੱਟ ਚੁੱਭਦੀ ਉਹ ਆ। ਆ ਜਿਹੜੀ ਵਾਣ ਵਾਲੀ ਮੰਜੀ ਹੈ ਨਾ ਇਹਨਾਂ ਦੀ, ਆ ਤੇ ਬਹੁਤ ਜ਼ਿਆਦਾ ਚੁੱਭਦੀ, ਬੈਠਾ ਨਹੀਂ ਜਾਂਦਾ ਮੇਰੇ ਕੋਲ ਇਹਦੇ ਤੇ। ਸਾਡੇ ਤੇ ਵੇਖ ਲਓ, ਨਹੀਂ ਤੇ ਕੋਈ ਘਰ ਹੋਏਗਾ ਮੰਜੀ ਤੋਂ ਬਿਨਾਂ? ਸਾਡੇ ਉੱਥੇ ਮੰਜੀ ਨਹੀਂ ਹੈਗੀ। ਮੈਂ ਸੋਚਦੀ ਆ ਨਵਾਂ ਮੰਜੀ ਸਟੋਰ ਰੂਮ 'ਚ ਡਾਹ ਦਿਆ ਕਰਾਂ, ਮੰਜੀ ਲਵਾਂ।
ਮਿੱਠਾ ਖਾ ਕੇ ਥੋੜਾ ਉਹਨੇ ਮਿੱਠਾ ਕੀਤਾ। ਨੀ ਸਾਨੂੰ ਤੂੰ ਚਾਹੁੰਦਾ ਸੀ ਮੈਂ, ਰੱਬ ਦੇ ਵਾਂਗੂ ਤੇ ਆਉਂਦਾ ਸੀ ਮੈਂ। ਬਹੁਤ ਟਾਈਮ ਬਾਅਦ ਆਹ ਵਾਲਾ ਗਾਣਾ ਸੁਣਿਆ ਮੈਂ। ਆਪਾਂ ਆਉਂਦੇ ਪਏ ਸੀ ਨਾ, ਬੱਸ 'ਚ ਲੱਗਿਆ ਸੀ। ਕੀ ਨਾਮ ਆ? ਕੁਲਵਿੰਦਰ ਬਿੱਲਾ ਕੀ ਹੈ ਇਹਦਾ ਨਾਮ? ਇਹ ਗਾਣੇ ਵਧੀਆ ਲੱਗਦੇ ਮੈਨੂੰ। ਚੋਰੀ ਚੋਰੀ, ਪਤਾ ਨਹੀਂ ਕਿੱਦਾਂ, ਮੈਨੂੰ ਆਉਂਦਾ ਨਹੀਂ ਹੈ ਗਾਣਾ। ਚਲੋ ਬਈ, ਹੁਣ ਤਾਂ ਖੀਰੇ ਵੀ ਹੋ ਗਏ। ਹੁਣ ਆਪਾਂ ਨਾ ਕੀ ਨਾਮ, ਲੋ ਇਹ 'ਚ ਪਾਤਾ ਧਨੀਆ। ਸਾਫ ਸੁਥਰਾ ਕੰਮ ਹੈ ਮੇਰਾ, ਦਸਤੜਾ ਵੀ। ਚਲੋ, ਇੱਥੇ ਮੈਂ ਫਤਿਹ ਦਾ ਜੂੜਾ ਕਰਦੀ ਸੀ। ਮੈਂ ਕਿਹਾ ਫਿਰ ਹੁਣ ਰੋਟੀ ਖਾਣੀ ਆ, ਫਿਰ ਹੁਣ ਇਹ ਨਹਾ ਕੇ ਆ ਜਾਊਗਾ ਹਨਾ। ਤੇ ਫਿਰ ਮੈਂ ਕਿਹਾ ਚੱਲ ਸਿਰ ਜਿਹਾ ਖਿਲਰਿਆ ਚੰਗਾ ਨੀ ਲੱਗਦਾ, ਕਿਉਂਕਿ ਨਾ ਬੱਚੇ ਨੂੰ ਨਾ ਗਰਮੀ ਵੀ ਬੜੀ ਲੱਗਦੀ ਹੈ ਏਦਾਂ। ਤੇ ਮੈਂ ਆਹ ਦੇਖੋ, ਇਹਦੇ ਵਾਲ ਇੰਨੇ ਲੰਬੇ ਆ, ਮੈਨੂੰ ਕਿ ਮੇਰਾ ਦਿਲ ਕਰਦਾ ਆਹ ਵਾਲ ਜਿਵੇਂ ਮੇਰੇ ਹੋਣ ਤੇ ਛੋਟੇ ਛੋਟੇ ਇਹਦੇ ਹੋਣ। ਸਿਰ ਕਰਾਉਣ ਚ ਇੰਨਾ ਚਾਲੂ ਆ, ਸਿਰ ਧੋਣ ਤੋਂ ਕਰਾਉਣ ਤੋਂ। ਹੁਣ ਇਹਨੂੰ ਲੱਗੀ ਗਰਮੀ, ਹੁਣ ਇਹਨੇ ਆਪ ਹੀ ਕਿਹਾ ਮੇਰਾ ਸਿਰ ਕਰ ਦਿਓ। ਹੁਣ ਪਟਕਾ ਨਹੀਂ ਬੰਨੇਗਾ, ਕਿਉਂਕਿ ਪਟਕਾ ਬੰਨਣ ਨਾਲ ਫਿਰ ਸਿਰ ਨੂੰ ਹਵਾ ਲੱਗਦੀ ਨਹੀਂ ਆ, ਗਰਮੀ ਲੱਗਦੀ। ਹੁਣ ਜੂੜਾ ਏਦਾਂ ਹੀ ਕਰ ਦਾਂਗੇ ਬਸ, ਇਹਦਾ ਗੁੰਦ ਕੇ ਕਰਾਂਗੇ। ਮੀਡੀਆਂ ਹੁਣ ਮੈਂ ਕਰਦੀ ਨਹੀਂ, ਕਿਉਂਕਿ ਨਾ ਵਾਲ ਬਹੁਤ ਲੰਬੇ ਹੋ ਗਏ ਹੁਣ, ਤੇ ਫਿਰ ਵੈਸੇ ਵੱਡਾ ਵੀ ਹੋ ਗਿਆ। ਮੀਡੀਆਂ ਤੇ ਸੋਹਣੀਆਂ ਵੀ ਲੱਗਦੀਆਂ ਬੱਚੇ ਨੂੰ ਕੀਤੀਆਂ ਹੋਈਆਂ।
ਹੂੰ।
ਪਕੜ ਨੀਚੇ ਸਹੀ ਕਰ ਵਾਲ। ਕਈ ਵਾਰੀ ਇੰਨੇ ਉਲਝ ਜਾਂਦੇ ਇਹਦੇ ਵਾਲ, ਉਲਝਣਾ ਨਿਕਲਦੀਆਂ ਨਹੀਂ, ਫਿਰ ਰੋਂਦਾ। ਉੱਪਰ ਕਰੋ ਵਾਲ, ਉੱਪਰ ਕਰੋ। ਪਹਿਲਾਂ ਮੈਨੂੰ ਜੂੜਾ ਕਰਨਾ ਨਹੀਂ ਆਉਂਦਾ ਹੁੰਦਾ ਸੀ, ਹੁਣ ਤੇ ਮੈਂ ਇਹਦਾ ਜੂੜਾ ਕਰ ਲੈਂਦੀ ਹਾਂ। ਇਹਦੀ ਨਾ ਦਾਦੀ ਕਰਦੇ ਹੁੰਦੇ ਸੀ ਜੂੜਾ ਇਹਦਾ। ਵੈਸੇ ਉਹਨਾਂ ਨੇ ਹੀ ਵਧਾਏ ਆ ਵਾਲ। ਇਹ ਇੱਧਰ ਮੀਡੀ ਕਰਕੇ, ਇੱਧਰ ਮੀਡੀ ਕਰਕੇ, ਇੱਕ ਇੱਧਰ ਮੀਡੀ ਕਰਨੀ, ਫਿਰ ਉਹ ਨਿਕਲਦੇ ਨਹੀਂ ਸਾਈਡਾਂ ਤੋਂ ਵਾਲ ਹਨਾ। ਤੇ ਹੁਣ ਤੇ ਵੇਖ ਲਓ, ਮੁੰਡੇ ਦੇ ਵਾਲ ਏਡੇ ਵੱਡੇ ਹੋ ਗਏ। ਮੁੰਡਾ ਵੀ ਵੱਡਾ ਹੋ ਗਿਆ ਮੇਰਾ।
ਹਾਏ, ਸੱਚੀ ਗਰਮੀ ਬਹੁਤ ਹੈ। ਦਿੱਲੀ ਔਰ ਇੱਥੋਂ ਦਾ ਫਰਕ ਬਹੁਤ ਹੈ। ਦਿੱਲੀ 'ਚ ਗਰਮੀ ਵੀ ਆ, ਪਰ ਨਾ ਅੰਦਰ ਅੰਦਰ ਰਹੀਦਾ ਨਾ, ਕੁਛ ਪਤਾ ਨਹੀਂ ਚੱਲਦਾ। ਇੱਥੇ ਬਈ ਖੁੱਲ੍ਹਾ ਵਿਹੜਾ ਤੇ ਸੇਕ ਵੀ ਲੱਗਦਾ ਬਹੁਤ ਜ਼ਿਆਦਾ ਬਈ ਸੱਚੀ। ਤੇ ਧੰਨ ਆ ਜਿਹੜੇ ਮੇਰੇ ਭੈਣ ਦੇ ਬੱਚੇ ਤੇ ਉਹ ਸਾਰੇ ਇੱਥੇ ਰਹਿੰਦੇ ਆ। ਵੈਸੇ ਪਿੰਡ ਦਾ ਮਾਹੌਲ ਵਧੀਆ ਵੀ ਆ, ਪਰ ਮੈਨੂੰ ਗਰਮੀ ਥੋੜ੍ਹੀ ਜ਼ਿਆਦਾ ਲੱਗਦੀ ਹੈ, ਬਸ ਆਹ ਦਿੱਕਤ ਹੈ ਇੱਥੇ, ਕਿਉਂਕਿ ਅੰਦਰ ਹੀ ਅੰਦਰ ਨਹੀਂ ਬਣਿਆ ਹੋਇਆ ਨਾ।
ਸੋਨੇ ਓਏ, ਇਹਨੂੰ ਚਾਰਜ ਲਾ ਲੈ।
ਚਲ ਲੈ, ਤੇਲ ਵਾਲਾ ਹੱਥ। ਚਲੋ ਜੀ, ਮਿਲਦੇ ਅਗਲੀ ਕਲਿੱਪ ਦੇ ਨਾਲ ਤੁਹਾਡੇ ਤੁਹਾਡੇ ਨਾਲ। ਤੇ ਲੱਗੇ ਆ ਭੈਣ ਰੋਟੀ ਬਣਾਉਣ ਤੇ ਰੋਟੀ ਬਣਾਈ ਜਾਂਦੇ ਨੇ। ਹਾਏ, ਗਰਮੀ ਬੜੀ ਲੱਗਣ ਦੀ ਹੈ, ਸੇਕ ਬੜਾ ਲੱਗਣ ਦਿਆ।
ਤੁਸੀਂ ਛੋਟੇ ਫੁਲਕੇ ਲਾਂਦੇ ਹੋ ਨਾ, ਸਾਡੇ ਇੱਥੇ ਕੋਈ ਛੋਟਾ ਫੁਲਕਾ ਨਹੀਂ ਖਾਂਦਾ।
ਹੂੰ ਵੈਸੇ ਨਹੀਂ, ਵੱਡੇ ਹੀ ਫੁਲਕੇ ਹੋਣੇ ਚਾਹੀਦੇ, ਫੁਲਕਾ ਬਸ ਹਲਕਾ ਹੋਣਾ ਚਾਹੀਦਾ ਆ।
ਹਾਂ, ਮੈਂ ਛੰਡ ਕੇ ਬਣਾਉਣੀ ਆ ਨਾ।
ਹਾਂ, ਫੁੱਲਣ ਦੇ ਫੁੱਲਣ। ਮੈਂ ਵੀ ਫੁਲਾ ਦਿੰਦੀ ਹੁੰਦੀ ਹਾਂ ਰੋਟੀ, ਪਰ ਭੈਣ ਤੇਰੀ ਰੋਟੀ ਨਹੀਂ ਫੁੱਲ ਰਹੀ।
ਰੁਕ ਜਾ ਜਰਾ, ਮੈਂ ਹੋਰ ਵੇਖਾਂ ਇਹ ਨਾ।
ਚੱਲ ਇੱਕ ਰੋਟੀ ਫੁਲਾ ਕੇ ਦਿਖਾ ਮੈਨੂੰ।
ਆਹੋ ਆਹੋ।
ਆਹ ਵੇਖੋ ਸਬਜ਼ੀ, ਵੇਖੋ ਕਿੰਨੀ ਸਵਾਦ ਬਣੀ ਆ। ਦੇਖਣ 'ਚ ਹੀ ਮੈਨੂੰ ਟੇਸਟੀ ਲੱਗਣ, ਦਿਲ ਕਰਨ ਦਾ ਜਲਦੀ ਜਲਦੀ ਰੋਟੀ ਖਾਵਾਂ ਹੁਣ।
ਇਹ ਪਿੰਡਾਂ ਦਾ ਸਵਾਦ ਏ।
ਆ ਦੇ, ਦੱਸ ਕਿੱਦਾਂ ਸਮਝੇਂਗੀ ਤੂੰ ਪਿੰਡਾਂ ਦੀਆਂ ਬਾਤਾਂ ਨੂੰ।
ਮੈਂ ਕਹੀਂ।
ਲੋ ਜੀ, ਗਰਮਾ ਗਰਮ ਫੁਲਕੇ ਵੀ ਰੈਡੀ ਆ ਤੇ ਖਾਣ ਵਾਲੇ ਵੀ ਬਿਲਕੁਲ ਤਿਆਰ ਬੈਠੇ ਨੇ, ਬਸ ਲਿਆਓ ਤੇ ਖਾਈਏ। ਹੁਣ ਇਹਨਾਂ ਸਾਰਿਆਂ ਨੂੰ ਰੋਟੀ ਸਰਵ ਕਰ ਦਈਏ ਆਪਾਂ, ਠੀਕ ਹੈ? ਤੇ ਮਿਲਦੇ ਆ ਰੋਟੀ ਖਾਣ ਤੋਂ ਬਾਅਦ। ਤੇ ਰੋਟੀ ਸਬਜ਼ੀ ਸਭ ਆਪਾਂ ਲੈ ਕੇ ਆ ਗਏ ਸੀਗੇ। ਸਬਜ਼ੀ ਰੋਟੀ ਇੱਥੇ ਹੀ ਰੱਖ ਲਈ ਸੀ, ਗਲਾਸ ਪਾਣੀ ਸਾਰਾ ਕੁਛ। ਤੇ ਆਹ ਬੱਚੇ ਰੈਡੀ ਬੈਠੇ ਆ ਰੋਟੀ ਖਾਣ ਨੂੰ ਆਪਣੇ। ਹਨੀ ਕੁੱਕਰ ਵੀ ਮੈਂ ਤਾਂ ਇੱਥੇ ਹੀ ਲੈ ਆਈ ਸੀਗੀ, ਬਾਰ-ਬਾਰ ਜਾਣਾ ਪੈਣਾ ਸੀ, ਇੱਕ ਅਲੱਗ ਆਪਾਂ ਮੰਜੀ ਤੇ ਰੱਖ ਲਿਆ।